ਤੇ ਅਸੀਂ ਕਾਰਗੁਜ਼ਾਰੀ ਜਿਹੜੀ ਪੇਸ਼ ਕੀਤੀ ਸੀ ਤੁਹਾਡੇ ਸਾਹਮਣੇ, ਅੱਜ ਵੀ ਉਵੇਂ ਹੀ ਆਪਾਂ ਟਿਕ ਟਿੱਕੀ ਲਾ ਕੇ ਬੈਠ ਕੇ ਪ੍ਰਸ਼ਾਦਾ ਪਾਣੀ ਵੀ ਖਾਣਾ, ਚਾਹ ਪਾਣੀ ਵੀ ਪੀਣਾ, ਕੋਈ ਗੱਲ ਨਹੀਂ, ਇਹ ਰੋਜ਼ ਕਰਦੇ ਆਪਾਂ। ਆਰਾਮ ਦੇ ਨਾਲ ਬੈਠ ਕੇ ਜੋ ਸਟੇਜ ਵੱਲੋਂ ਜਿਵੇਂ ਕੱਲ੍ਹ ਕਾਰਗੁਜ਼ਾਰੀ ਪੇਸ਼ ਕੀਤੀ, ਹਿਸਾਬ ਕਿਤਾਬ ਪੇਸ਼ ਕੀਤਾ, ਉਹਦੇ ਤੇ ਦੋ ਦੋ ਡੈਲੀਗੇਟ ਬੁਲਾਏ ਸੀ, ਬਾਕੀ ਡੈਲੀਗੇਟ ਰਹਿੰਦੇ ਨੇ, ਉਹ ਡੈਲੀਗੇਟਾਂ ਨੂੰ ਅੱਜ ਸਮਾਂ ਦੇਵਾਂਗੇ। ਜਿੰਨੇ ਡੈਲੀਗੇਟ ਪੰਜਾਬ ਦੇ ਬੁਲਾਏ ਜਾ ਸਕੇ ਸਾਰਿਆਂ ਨੂੰ ਬੁਲਾਵਾਂਗੇ। ਉਹ ਤੋਂ ਪਹਿਲਾਂ ਅੱਜ ਅਸੀਂ ਜਿਹੜਾ ਵਿਧਾਨ ਹੈ, ਐਲਾਨਨਾਮਾ ਹੈ, ਉਹਦੇ ਵਿੱਚ ਕੋਈ ਸੋਧਾਂ, ਮਨੋਰਥ ਪੱਤਰ ਦੇ ਵਿੱਚ ਕੁਝ ਨਵੀਆਂ ਗੱਲਾਂ ਪਾਉਣੀਆਂ, ਉਹ ਆਪਣੇ ਪੰਜਾਬ ਦੇ ਜਨਰਲ ਸਕੱਤਰ ਜਗਮੋਹਨ ਸਿੰਘ ਪਹਿਲਾਂ ਰੱਖਣਗੇ ਤੇ ਡੈਲੀਗੇਟ ਫਿਰ ਕਾਰਗੁਜ਼ਾਰੀ ਤੇ ਵੀ ਜਿਹੜੇ ਬੋਲਣ ਮੈਨੂੰ ਰਹਿੰਦੇ ਆ, ਤੇ ਨਵੀਂ ਗੱਲ ਜਿਹੜੀ ਹੋਊਗੀ ਇਹ ਤੇ ਵੀ ਬੋਲਣਾ, ਆਪਦਾ ਜਿਹੜਾ ਸੁਝਾਅ ਦੇਣਾ ਉਹ ਦੇਣਗੇ। ਇਹ ਸੈਸ਼ਨ ਆਪਾਂ ਦੋ ਵਜੇ ਤੱਕ ਚਲਾਵਾਂਗੇ। ਦੋ ਵਜੇ ਪ੍ਰਸ਼ਾਦਾ ਪਾਣੀ ਫੇਰ ਛਕ ਕੇ ਚਾਹ ਪਾਣੀ, ਇੱਕ ਘੰਟੇ ਦੀ ਬ੍ਰੇਕ ਪਾ ਕੇ ਫੇਰ ਜਿਹੜੀ ਚੋਣ ਹੈ ਆਪਾਂ ਉਸ ਤੋਂ ਬਾਅਦ ਕਰਾਂਗੇ, ਦੁਪਹਿਰ ਬਾਅਦ। ਕਿਸੇ ਨੇ ਵੀ ਜਾਣ ਦੀ ਕੋਸ਼ਿਸ਼ ਨਹੀਂ ਕਰਨੀ। ਬੇਨਤੀ ਹੈ ਸੂਬਾ ਕਮੇਟੀ ਵੱਲੋਂ ਕਿ ਆਪਾਂ ਇਹ ਪੂਰਾ ਸਿਰੇ ਚਾੜ੍ਹ ਕੇ ਜਿਹੜਾ ਇਜਲਾਸ ਹੈ ਫੇਰ ਫਤਿਹ ਕਰੀਏ ਇਸ ਨੂੰ। ਸੋ ਮੈਂ ਬੇਨਤੀ ਕਰੂੰਗਾ ਜਗਮੋਹਨ ਸਿੰਘ ਜਨਰਲ ਸਕੱਤਰ ਆਪਣੇ, ਉਹ ਜਿਹੜਾ ਐਲਾਨ ਹੈ, ਵਿਧਾਨ ਹੈ, ਮਨੋਰਥ ਪੱਤਰ ਦੇ ਵਿੱਚ ਨਵਾਂ ਕੀ ਆਪਾਂ ਪਾਉਣਾ ਚਾਹੁੰਦੇ ਹਾਂ। ਅਸੀਂ ਕੋਸ਼ਿਸ਼ ਕੀਤੀ ਹੈ, ਪ੍ਰਵਾਨਗੀ ਤੁਸੀਂ ਦੇਣੀ ਆ ਕਿ ਜਿਹੜਾ ਵਿਧਾਨ ਹੈ, ਐਲਾਨਨਾਮਾ, ਉਹ ਸਮੇਂ ਦੇ ਹਾਣ ਦਾ ਹੋਣਾ ਚਾਹੀਦਾ। ਜਿਹੜਾ ਪਹਿਲਾ ਵਿਧਾਨ ਐਲਾਨਨਾਮਾ, ਉਹਦੇ ਵਿੱਚ ਬਹੁਤ ਕੁਛ ਜੇ ਕਹਿਣਾ ਹੋਵੇ ਚਾਲੀ ਚਾਲੀ ਸਾਲ ਪੁਰਾਣਾ ਵੀ ਹੈ, ਜਿਹਦੀ ਅੱਜ ਲੋੜ ਨਹੀਂ ਲੱਗਦੀ ਜਾਣੀ, ਉਹਦੀ ਜਗ੍ਹਾ ਤੇ ਨਵਾਂ ਬਦਲਣ ਦੀਆਂ ਕੋਸ਼ਿਸ਼ਾਂ ਕੀਤੀਆਂ, ਉਹ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਉਸ ਤੋਂ ਬਾਅਦ ਇੰਦਰਪਾਲ ਨੂੰ ਕਹਾਂਗੇ ਕਿ ਜਿਹੜੇ ਡੈਲੀਗੇਟ ਰਹਿ ਗਏ ਕੱਲ੍ਹ ਬੋਲਣ ਵੱਲੋਂ, ਉਹਨਾਂ ਦੀ ਲਿਸਟ ਤਿਆਰ ਕਰਕੇ ਉਵੇਂ ਜਿਵੇਂ ਦੋ ਡੈਲੀਗੇਟ ਇੱਕ।
ਤੋਂ ਦੁਬਾਰਾ ਫਿਰ ਮੈਂ ਫਤਿਹ ਬੁਲਾਉਂਦਾ ਆਇਆ। ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕਾ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੇ ਹੀ ਡੈਲੀਗੇਟਾਂ ਦਾ, ਦਰਸ਼ਕਾਂ ਦਾ ਤੇ ਹੋਰ ਜਿਹੜੇ ਆਮ ਸਧਾਰਨ ਤੇ ਸੰਘਰਸ਼ੀਲ ਵਰਕਰ ਪਹੁੰਚੇ ਹੋਏ ਨੇ, ਪ੍ਰਬੰਧਕ ਨੇ, ਉਹਨਾਂ ਨੇ ਜਿਸ ਤਰ੍ਹਾਂ ਹਾਲ ਪੂਰਾ ਭਰਿਆ ਹੋਇਆ ਹੈ, ਇਸ ਲਈ ਮੈਂ ਸੂਬਾ ਕਮੇਟੀ ਤੋਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ। ਆਪਣੇ ਜਿਵੇਂ ਕਿ ਏਜੰਡੇ ਚਾਰ ਸਨ, ਇੱਕ ਆਪਾਂ ਕਾਰਜਕਾਰੀ ਵਾਲਾ, ਇੱਕ ਘਰਾਣੇ ਨੇ ਵਿਸ਼ੇਸ਼ ਤੌਰ ਤੇ ਭਾਰਤ ਵਰਗੇ ਅਣਵਿਕਸਿਤ ਦੇਸ਼ਾਂ ਦੇ ਲੋਕਾਂ ਤੇ ਖਾਸ ਤੌਰ ਤੇ ਖੇਤੀ ਖੇਤਰ ਦੀ ਬੇਹਿਸਾਬ ਲੁੱਟ ਹੋ ਰਹੀ ਹੋ ਰਹੀ ਹੈ। ਇਸ ਵਿੱਚ ਭਾਰਤ ਦੀ ਕੇਂਦਰ ਤੇ ਸੂਬਾ ਸਰਕਾਰ ਏਜੰਟ ਵਜੋਂ ਕੰਮ ਕਰਦੀਆਂ ਹਨ। ਖੇਤੀ ਖੇਤਰ ਦੇ ਜਨਤਕ ਲੋਕ ਪੱਖੀ ਅਦਾਰਿਆਂ ਨੂੰ ਕਾਰਪੋਰੇਟ ਘਰਾਣਿਆਂ ਦੇ ਹਵਾਲੇ ਕਰ ਰਹੀਆਂ ਹਨ। ਲੁੱਟੇ ਜਾ ਰਹੇ ਲੋਕਾਂ ਵਿੱਚ ਸਭ ਤੋਂ ਵੱਧ ਖੇਤੀ ਖੇਤਰ ਨਾਲ ਸੰਬੰਧਿਤ ਹਨ। ਇਸ ਕਰਕੇ ਅੱਜ ਇਸ ਵਰਤਾਰੇ ਦਾ ਡਟ ਕੇ ਵਿਰੋਧ ਕਰਨਾ ਸਮੇਂ ਦੀ ਲੋੜ ਹੈ। ਯਾਨੀ ਆਪਾਂ ਸ਼ੁਰੂ ਇੱਥੋਂ ਕੀਤਾ ਵੀ ਜਿਹੜਾ ਆਰਥਿਕ ਸੰਕਟ ਆ, ਇਹ ਆਰਥਿਕ ਸੰਕਟ ਇਕੱਲਾ ਭਾਰਤ 'ਚ ਨਹੀਂ, ਦੁਨੀਆ ਭਰ 'ਚ ਆ। ਇੰਗਲੈਂਡ 'ਚ, ਅਮਰੀਕਾ 'ਚ, ਇੱਥੋਂ ਤੱਕ ਕਿ ਉੱਥੇ ਲੋਕਾਂ ਨੇ ਟਰੈਕਟਰ ਵੀ ਟਰੈਕਟਰ ਮਾਰਚ ਵੀ ਕੀਤੇ ਨੇ ਆਪਣੇ ਟਰੈਕਟਰ ਮਾਰਚ ਨੂੰ ਦੇਖਦੇ ਹੋਇਆ, ਫਰਾਂਸ 'ਚ, ਕਈ ਥਾਵਾਂ ਤੇ। ਪਰ ਜਿਹੜੀਆਂ ਬਹੁ ਕਾਰਪੋਰੇਸ਼ਨ ਉਹਨਾਂ ਦੇਸ਼ਾਂ 'ਚੋਂ ਲੁੱਟ ਕਰਦੀਆਂ ਸਨ, ਇੱਕ ਸੀਮਾ ਹੋ ਖਤਮ ਹੋ ਗਈ। ਉਹਨਾਂ ਨੇ ਹੁਣ ਜਿਹੜੇ ਘੱਟ ਵਿਕਸਿਤ ਦੇਸ਼ ਨੇ, ਜਿਵੇਂ ਬੰਗਲਾਦੇਸ਼ ਆ ਜਾਂ ਲੰਕਾ ਆ ਜਾਂ ਪਾਕਿਸਤਾਨ ਆ, ਉਹ 'ਚ ਹੀ ਭਾਰਤ ਆਉਂਦਾ ਜਾਂ ਘੱਟ ਵਿਕਸਿਤ ਆ, ਇਹਨਾਂ ਦੇ ਵੱਧ ਲੁੱਟ ਸ਼ੁਰੂ ਕੀਤੀ ਆ। ਤੇ ਕਾਰਪੋਰੇਟ ਘਰਾਣੇ ਜਿਹੜੇ ਇੱਥੋਂ ਦੇ ਲੋਕਲ ਨੇ, ਉਹਨਾਂ ਨੂੰ ਨਾਲ ਲਿਆ ਹੋਇਆ ਹੈ ਤੇ ਮਲਟੀਨੈਸ਼ਨਲ ਕੰਪਨੀਆਂ ਨਾਲ ਨੇ, ਵਿਸ਼ਵ ਵਪਾਰ ਸੰਸਥਾ ਇਹਨਾਂ ਦੀ ਛਤਰੀ ਆ। ਉਹਦੇ ਦੌਰਾਨ ਸਾਡੀ ਲੁੱਟ ਦਿਨ ਬ ਦਿਨ ਵੱਧਦੀ ਜਾ ਰਹੀ ਆ। ਤੇ ਅੱਜ ਸਾਨੂੰ ਮਤਲਬ ਜਿਹੜਾ ਉਹਨਾਂ ਦਾ ਜਿਹੜਾ ਕੋਲ ਏਜੰਟ ਦਾ ਜਾਂ ਦਲਾਲ ਦਾ ਕੰਮ ਜੋ ਕਰਦੀ ਆ, ਉਹ ਕੇਂਦਰ ਤੇ ਸੂਬਾ ਸਰਕਾਰਾਂ ਭਾਰਤ ਦੀਆਂ ਕਰਦੀਆਂ ਨੇ, ਜਿਨ੍ਹਾਂ ਨੂੰ ਆਪਾਂ ਚੁਣ ਕੇ ਬਣਾਉਂਦੇ ਆ। ਬਿਲਕੁਲ ਉਹ ਕੰਮ ਕਰ ਰਹੀਆਂ ਨੇ।